ਸਤਿ ਸ਼੍ਰੀ ਅਕਾਲ ਦੋਸਤੋ, public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਪੱਤਰਕਾਰ ਪ੍ਰਿੰਸ ਕੁਮਾਰ। ਗੱਲ ਕਰਾਂਗੇ ਸਿਟੀ ਪੁਲਿਸ ਦੇ ਵੱਲੋਂ ਅੱਜ ਸਮਾਣਾ ਦੀ ਕ੍ਰਿਸ਼ਨਾ ਮਾਰਕੀਟ ਦੇ ਵਿੱਚ ਜਿਨ੍ਹਾਂ ਦੁਕਾਨਦਾਰਾਂ ਵੱਲੋਂ ਨਜਾਇਜ਼ ਸਮਾਨ ਰੱਖਿਆ ਹੋਇਆ ਸੀ, ਉਹ ਦੁਕਾਨਦਾਰਾਂ ਨੂੰ ਅੱਜ ਤਾੜਨਾ ਵੀ ਦਿੱਤੀ ਗਈ ਕਿ ਤੁਸੀਂ ਆਪਣਾ ਜਿਹੜਾ ਸਮਾਨ ਹੈ ਅੰਦਰ ਰੱਖੋ ਤਾਂ ਕਿ ਟ੍ਰੈਫਿਕ ਦੇ ਵਿੱਚ ਕਿਸੇ ਨੂੰ ਵੀ ਜਿਹੜੀ ਹੈ ਵਿਘਨ ਨਾ ਪਵੇ। ਪਰ ਮੌਕੇ ਤੇ ਹੀ ਅੱਜ ਜਿਨ੍ਹਾਂ ਦੁਕਾਨਦਾਰਾਂ ਵੱਲੋਂ ਆਪਣੇ ਮੋਟਰਸਾਈਕਲ ਰੋਂਗ ਪਾਰਕਿੰਗ ਦੇ ਵਿੱਚ ਖੜੇ ਕੀਤੇ ਹੋਏ ਸੀ ਜਾਂ ਰਾਹਗੀਰਾਂ ਨੇ ਖੜੇ ਕੀਤੇ ਹੋਏ ਸੀ, ਉਹਨਾਂ ਕੁਝ ਦੇ ਜਿਹੜੇ ਅੱਜ ਚਲਾਨ ਵੀ ਕੱਟੇ ਗਏ। ਸਿਟੀ ਪੁਲਿਸ ਦੇ ਐਸਐਚਓ ਵੱਲੋਂ ਸਾਰੇ ਹੀ ਦੁਕਾਨਦਾਰਾਂ ਨੂੰ ਅਪੀਲ ਕੀਤੀ ਗਈ ਕਿ ਅੱਜ ਜਿਹੜਾ ਤੁਹਾਡਾ ਸਮਾਨ ਹੈ ਅਸੀਂ ਨਹੀਂ ਲੈ ਕੇ ਜਾ ਰਹੇ, ਪਰ ਜਿਹੜੀ ਹੁਣ ਸਾਡੀ ਰੂਟੀਨ ਦਾ ਹੀ ਇਸ ਮਾਰਕੀਟ ਦੇ ਵਿੱਚ ਗੇੜਾ ਰਹੇਗਾ ਤੇ ਤੁਸੀਂ ਆਪਣਾ ਜਿਹੜਾ ਸਮਾਨ ਹੈ ਬਾਹਰ ਨਾ ਲਾਵੋ ਤਾਂ ਕਿ ਲੋਕਾਂ ਨੂੰ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਵੀ ਹੈ ਨਾ ਕਰਨਾ ਪਵੇ। ਲਗਭਗ ਜਿਹੜੀ ਹੈ ਸਾਰੀ ਮਾਰਕੀਟ ਨੇ ਆਪਣਾ ਜਿਹੜਾ ਸਮਾਨ ਹੈ ਫਟਾਫਟ, ਹਫੜਾ ਦਫੜੀ ਦਾ ਮਾਹੌਲ ਸੀ, ਆਪਣਾ ਚੱਕ ਕੇ ਸਮਾਨ ਅੰਦਰ ਰੱਖਿਆ ਔਰ ਜਿਨ੍ਹਾਂ ਨੇ ਕੁਝ ਬਾਹਰ ਸਮਾਨ ਬਾਹਰ ਟੰਗਿਆ ਹੋਇਆ ਸੀ ਜਾਂ ਰੱਖਿਆ ਹੋਇਆ ਸੀ, ਉਹਨਾਂ ਸਭ ਨੂੰ ਤਾੜਨਾ ਦੇ ਦਿੱਤੀ ਗਈ ਹੈ ਕਿ ਆਪਣਾ ਜਿਹੜਾ ਸਮਾਨ ਹੈ ਤੁਸੀਂ ਅੰਦਰ ਰੱਖੋ, ਨਹੀਂ ਤਾਂ ਮੁੜ ਕੇ ਜਿਹੜਾ ਤੁਹਾਡਾ ਸਮਾਨ ਹੈ ਸਾਰਾ ਅਸੀਂ ਜ਼ਬਤ ਕਰ ਲਵਾਂਗੇ। ਕੁਝ ਦੁਕਾਨਦਾਰਾਂ ਦੀ ਉੱਥੇ ਜਿਹੜੀ ਹੈ ਪੁਲਿਸ ਦੇ ਨਾਲ ਗੱਲਬਾਤ ਹੋਈ, ਉਹਨਾਂ ਵੱਲੋਂ ਇਹੀ ਕਿਹਾ ਗਿਆ ਕਿ ਤੁਸੀਂ ਅੱਜ ਇਸ ਮਾਰਕੀਟ ਦੇ ਵਿੱਚ ਆਏ ਹੋ ਤਾਂ ਤੁਸੀਂ ਜੇ ਰੂਟੀਨ ਦੇ ਵਿੱਚ ਆਓਗੇ ਤਾਂ ਇਹ ਮਾਰਕੀਟ ਦਾ ਕੋਈ ਜਿਹੜਾ ਸੁਧਾਰ ਹੈ ਹੋ ਸਕਦਾ ਹੈ। ਫਿਲਹਾਲ ਜਿਹੜੀ ਹੈ ਸਿਟੀ ਪੁਲਿਸ ਦੇ ਵੱਲੋਂ ਪੂਰੀ ਚੌਕਸੀ ਕੀਤੀ ਗਈ। ਇੱਕ ਵਾਰ ਜਦੋਂ ਸਮਾਨ ਚੁਕਾਇਆ ਜਾਂਦਾ ਤਾਂ ਵਾਪਸੀ ਦੁਬਾਰਾ ਰਾਊਂਡ ਲਗਾਇਆ ਜਾਂਦਾ ਕਿ ਦੇਖਣਾ ਚਾਹੁੰਦੇ ਸੀ ਕਿ ਉਹ ਦੁਕਾਨਦਾਰਾਂ ਨੇ ਸਮਾਨ ਜਿਹੜਾ ਬਾਹਰ ਤਾਂ ਨਹੀਂ ਰੱਖਿਆ। ਫਿਰ ਕੁਝ ਦੁਕਾਨਦਾਰਾਂ ਨੇ ਰੱਖਿਆ ਹੋਇਆ ਸੀ, ਜਿਨ੍ਹਾਂ ਨੂੰ ਫਿਰ ਦੁਬਾਰਾ ਇੱਕ ਵਾਰ ਤਾੜਨਾ ਦਿੱਤੀ ਗਈ।
ਮਾਨਯੋਗ ਐਸਐਸਪੀ ਸਾਹਿਬ ਡਾਕਟਰ ਨਾਨਕ ਸਿੰਘ ਜੀ ਵੱਲੋਂ ਸਾਨੂੰ ਹਦਾਇਤਾਂ ਸੀਗੀਆਂ ਕਿ ਭੀੜੇ ਬਾਜ਼ਾਰਾਂ ਦੀ ਚੈਕਿੰਗ ਕਰਨੀ ਆ। ਜਦੋਂ ਅਸੀਂ ਇਸ ਭੀੜੇ ਬਾਜ਼ਾਰ ਦੀ ਚੈਕਿੰਗ ਕਰਨ ਆਏ ਆ, ਇੱਥੇ ਕਾਫੀ ਮਤਲਬ ਸਮਾਨ ਬਾਹਰ ਲੱਗਿਆ ਹੋਇਆ ਸੀਗਾ, ਜਿਹਦੇ ਨਾਲ ਸੜਕ ਤੇ ਬਲੌਕੇਜ ਹੋਈ ਪਈ ਸੀ। ਅਸੀਂ ਉਹ ਬਾਜ਼ਾਰ ਉਹਨਾਂ ਨੂੰ ਹਦਾਇਤਾਂ ਕੀਤੀਆਂ ਦੁਕਾਨਦਾਰਾਂ ਨੂੰ ਵੀ ਆਪਣਾ ਜਿਹੜਾ ਸਮਾਨ ਹੈ ਆਪਣੀ ਦੁਕਾਨ ਦੇ ਅੰਦਰ ਲਾਓ ਤੇ ਜਿੱਥੇ ਪਾਰਕਿੰਗ ਆ ਉੱਥੇ ਮੋਟਰਸਾਈਕਲ ਸਹੀ ਤਰੀਕੇ ਨਾਲ ਲਾਇਆ ਜਾਵੇ ਤਾਂ ਕਿ ਬਾਜ਼ਾਰ ਦੇ ਵਿੱਚ ਆਵਾਜਾਈ ਸੁਚੱਜੀ ਹੋ। ਸਾਡੀ ਡੇਲੀ ਕੋਸ਼ਿਸ਼ ਇਹ ਰਿਹਾ ਕਰੂਗੀ ਵੀ ਇਹ ਜਿਹੜਾ ਕ੍ਰਿਸ਼ਨਾ ਮਾਰਕੀਟ ਹੈ, ਇਹਦੇ ਵਿੱਚ ਯਾਨੀ ਕਿ ਇਹਨੂੰ ਖੁੱਲ੍ਹਾ ਕਰਨ ਦੀ ਪੂਰੀ ਕੋਸ਼ਿਸ਼ ਹੈ।
ਐਸਾ ਤਾਂ ਪੰਜ ਮਿੰਟ ਬਾਅਦ ਤੁਹਾਡਾ ਹੂਟਰ ਵੱਜਦਾ ਗੱਡੀ ਦਾ, ਦੁਕਾਨਦਾਰ ਸਮਾਨ ਤਾਰ ਲੈਂਦੇ ਨੇ, ਪਰ ਦਸ ਮਿੰਟ ਬਾਅਦ ਉਹੀ ਸਮਾਨ ਫਿਰ ਬਾਹਰ ਲੱਗਿਆ ਹੁੰਦਾ।
ਸਾਡੀ ਇਸ ਸੰਬੰਧੀ ਈਓ ਸਾਹਿਬ ਨਾਲ ਵੀ ਗੱਲ ਹੋਈ ਆ। ਅੱਜ ਉਹਨਾਂ ਦੀ ਛੁੱਟੀ ਸੀਗੀ ਤੇ ਉਹਨਾਂ ਨੇ ਇਹੀ ਗੱਲ ਕਹੀ ਸੀ ਵੀ ਆਪਾਂ ਕੱਲ ਨੂੰ ਆ ਕੇ ਇਸ ਮੈਟਰ ਤੇ ਡਿਸਕਸ ਕਰਕੇ ਵੀ ਜਿੱਦਾਂ ਦੇ ਵੀ ਹੋਵੇ ਇਹਨਾਂ ਤੇ ਕਾਰਵਾਈ, ਜਿਹੜੇ ਮੇਨ ਜ਼ਿਆਦਾ ਉਹ ਕਰਦੇ ਆ ਉਹਨਾਂ ਤੇ ਕਾਰਵਾਈ ਵੀ ਕੀਤੀ ਜੇ, ਉਹਨਾਂ ਦਾ ਸਮਾਨ ਵੀ ਜੋ ਵੀ ਹੈ ਉਹਦੇ ਮੁਤਾਬਕ ਅਮਲ ਵਿੱਚ ਲਿਆਂਦਾ।
ਅੱਜ ਤੁਸੀਂ ਇਹਨਾਂ ਦੀ ਕਾਰਵਾਈ ਕਰ ਰਹੇ ਹੋ ਕਿ ਸਮਾਨ ਜ਼ਬਤ ਕਰ ਰਹੇ ਹੋ?
ਅੱਜ ਤਾਂ ਫਿਰ ਸਰ ਇਹਨਾਂ ਨੂੰ ਵਾਰਨਿੰਗ ਹੀ ਦੇ ਰਹੇ ਆ ਵੀ ਕੱਲ ਤੋਂ ਭਾਈ ਆਪਣੀ ਦੁਕਾਨਾਂ ਦੇ ਅੰਦਰ ਮਾਲ ਰੱਖੋ।
ਅੰਕਲ ਜੀ, ਕੀ ਕਹੋਗੇ, ਅੱਜ ਪੁਲਿਸ ਵਾਲੇ ਸਮਾਨ ਚੱਕਣ ਲਈ ਆਏ?
ਉਹ ਬਹੁਤ ਜੀ ਕੁਛ ਨਹੀਂ ਹੁੰਦਾ, ਇਹਦਾ ਡਰਾਮੇਬਾਜ਼ੀ ਹੈ, ਕੋਈ ਉਹ ਨਹੀਂ ਹੈ, ਇਹ ਤਾਂ ਅੱਗੇ ਅੱਗੇ ਜਾਈ।
ਲੱਗਦਾ ਵੀ ਕੋਈ ਪਊਗਾ?
ਕੋਈ ਕੁਛ ਨਹੀਂ ਅਸਰ ਪੈਂਦਾ ਜੀ। ਇਹਨਾਂ ਨੂੰ ਕਿੰਨੇ ਸਾਲ ਹੋ ਗਏ ਸਰਵਿਸ ਕਰਿਆ ਨੂੰ? ਸਾਡੀ ਸੱਤਰ ਸਾਲ ਦੀ ਉਮਰ ਹੋ ਗਈ, ਸਭ ਕੁਝ ਦੇਖਿਆ ਨਹੀਂ ਹੈ।